ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਇਨ੍ਹਾਂ ਦੋ ਭਰਾਵਾਂ ਨੇ ਲਾਕਡਾਊਨ ਦੌਰਾਨ ਛੱਤ ਤੇ ਸੱਜੀਆਂ ਅਤੇ ਫੁੱਲ ਉਗਾਉਣ ਦਾ ਕੰਮ ਕੀਤਾ ਸੀ ਸ਼ੁਰੂ ਹੁਣ ਠੇਕੇ ਤੇ ਜ਼ਮੀਨ ਲੈ ਕੇ ਉਗਾ ਰਹੇ ਨੇ ਫੁੱਲ ਤੇ ਕਮਾ ਰਹੇ ਨੇ 12 ਲੱਖ ਰੁਪਏ ਮਹੀਨਾ ਹਾਂ ਸਰਕਾਰ ਵੱਲੋਂ ਫਸਲੀ ਵਿਭਿੰਨਤਾ ਮੁਹਿੰਮ ਤਹਿਤ ਕਿਸਾਨਾਂ ਨੂੰ ਰਵਾਇਤੀ ਫਸਲਾਂ ਦੀ ਬਜਾਏ ਵੱਧ ਤੋਂ ਵੱਧ ਫਸਲਾਂ ਦੀ ਕਾਸਤ ਕਰਨ ਲਈ ਪ੍ਰੇਰਿਤ ਕਰਨ ਦੇ ਬਾਵਜੂਦ ਕਈ ਕਿਸਾਨ ਅਜੇ ਵੀ ਰਵਾਇਤੀ ਫਸਲੀ ਚੱਕਰ ਵਿੱਚ ਫਸੇ ਹੋਏ ਨੇ ਪਰ ਗੁਰਦਾਸਪੁਰ ਸ਼ਹਿਰ ਨਾਲ ਸੰਬੰਧਿਤ ਦੋ ਇੰਜੀਨੀਅਰ ਭਰਾਵਾਂ ਨੇ ਜੱਦੀ ਪੁਸਤੀ ਜ਼ਮੀਨ ਨਾ ਹੋਣ ਦੇ ਬਾਵਜੂਦ ਨਾ ਸਿਰਫ ਖੇਤੀ ਨੂੰ ਆਪਣਾ ਮੁੱਖ ਕੀਤਾ ਬਣਾਇਆ ਹੋਇਆ ਸਗੋਂ ਇਹਨਾਂ ਨੂੰ ਜਵਾਨਾਂ ਨੇ ਠੇਕੇ ਤੇ ਜ਼ਮੀਨ ਲੈ ਕੇ ਫੁੱਲਾਂ ਦੀ ਖੇਤੀ ਕਰਨ ਵਰਗਾ ਔਖਾ ਕੰਮ ਵੀ ਸਫਲਤਾਪੂਰਵਕ ਬਣਾਇਆ ਹੋਇਆ ਹੈ ਹੁਣ ਉਹ ਠੇਕੇ ਤੇ ਜ਼ਮੀਨ ਲੈ ਕੇ ਫੁੱਲ ਅਤੇ ਸਬਜ਼ੀਆਂ ਦੀ ਉਗਾ ਕੇ ਪ੍ਰਤੀ ਮਹੀਨਾ 12 ਲੱਖ ਰੁਪਏ ਕਮਾ ਰਹੇ ਨੇ ਦੱਸਦੀ ਹੈ ਇਹ ਦੋਵੇਂ ਭਾਰ ਲਾਕਡਾਊਨ ਦੌਰਾਨ ਛੱਤ ਤੇ ਸਬਜ਼ੀਆਂ ਦੀ ਖੇਤੀਕਰਨ ਕਰਕੇ ਚਰਚਾ ਵਿੱਚ ਆਏ ਸਨ ਮੇਰਾ ਨਾਮ ਨੀਤਿਨਾ ਜੀ ਅਸੀਂ 2020 ਚੋਂ ਛੱਤ ਤੇ ਉੱਪਰ ਪਹਿਲੇ ਵੈਜੀਟੇਬਲ ਗ로우 ਕੀਤੀਆਂ ਸੀ ਤੇ 2020 ਤੋਂ ਬਾਅਦ ਸਾਨੂੰ ਥੋੜਾ ਰਿਸਪੌਂਸ ਅੱਛਾ ਮਿਲਿਆ 2021 ਚ ਅਸੀਂ 2 ਕਨਾਲ ਪਹਿਲੀ ਲਈਤੀ ਉਹਨੂੰ ਵੈਲੇ ਵਿਧਾਇਆ ਉਹਤ ਐਕਸਪੀਰੀਅੰਸ ਕੀਤੇ ਆਪਣੇ ਜਿਹੜੇ ਫਲੋਸੀ ਉਹਨਾਂ ਨੂੰ ਦੂਰ ਕੀਤਾ ਹੁਣ ਅੱਜ ਦੀ ਡੇਟ ਚ ਅਸੀਂ 1.5 ਏਕੜ ਦੇ ਉੱਪਰ ਕਰ ਰਹੇ ਹਾਂ ਜਿਹਦੇ ਉੱਤੇ ਵੈਜੀਟੇਬਲ ਤੇ ਫਲਾਵਰ ਅਸੀਂ ਦੋਨੋਂ ਖੇਤੀ ਕਰ ਰਹੇ ਹਾਂ ਵੈਜੀਟੇਬਲ ਦੇ ਉੱਪਰ ਗੱਲ ਕਰੀਏ ਤੇ ਅਸੀਂ ਪੌਦਾ ਤਿਆਰ ਕਰਕੇ ਫਾਰਮਰ ਨੂੰ ਦੇਈਦਾ ਫਾਰਮਰ ਆਗੋਂ ਨੂੰ ਕਮਰਸ਼ੀਅਲ ਲੈਵਲ ਤੇ ਲਗਾ ਕੇ ਤੇ ਫਲਾਵਰ ਦੀ ਗੱਲ ਕਰੀ ਹੁਣ ਅਸੀਂ ਫਲਾਵਰ ਦਾ ਕਨਸੈਪਟ ਲੈ ਕੇ ਆਏ ਆ ਫਲਾਵਰ ਵੱਖ-ਵੱਖ ਤਰ੍ਹਾਂ ਦੇ ਸਾਰੇ ਫਲਾਵਰ ਗਰੋ ਕਰਕੇ ਅਸੀਂ ਉਹ ਵੀ ਪ੍ਰੋਵਾਈਡ ਕਰਾ ਰਹੇ ਨਰਸਰੀ ਵਾਲਿਆਂ ਨੂੰ ਤੇ ਖੁਦ ਸਾਡੀ ਆਪਣੀ ਸ਼ਾਪ ਤੇ ਵੀ ਮਿਲਦੇ ਪ੍ਰੋਵਾਈਡ ਹੁੰਦੇ ਆ ਤੇ ਉਹ ਅਸੀਂ ਡੋਟ ਟੂ ਡੋਰ ਕਈ ਘਰ ਵਾਲੇ ਹੁੰਦੇ ਆ ਡੋਟ ਟੂ ਡੋਰ ਲੈ ਜਾਂਦੇ ਨੇ ਖੇਤੀ ਵੀ ਸ਼ੁਰੂ ਕੀਤੀ ਨਾਲ ਫੁੱਲਾਂ ਦੀ ਫੁੱਲਾਂ ਦੀ ਖੇਤੀ ਵੀ ਸ਼ੁਰੂ ਕੀਤੀ ਹੈ ਜੀ ਹਜੇ স্মਾਲ ਸਕੇਲ ਤੇ ਕੀਤੀ ਕਹਿੰਦੇ ਆ ਨਾ ਇੱਕਦਮ ਚਾਲ ਨਹੀਂ ਮਾਰਨੀ ਚਾਹੀਦੀ ਪਹਿਲੇ স্মਾਲ ਸਕੇਲ ਤੇ ਕੀਤੀ ਆ ਕਿ ਕੀ ਰਿਸਪੌਂਸ ਮਿਲਦਾ ਕੀ ਨਹੀਂ ਮਿਲਦਾ ਜਿੰਨਾ ਅਸੀਂ ਕੀਤਾ ਬਹੁਤ ਅੱਛਾ ਰਿਸਪੌਂਸ ਮਿਲਿਆ ਸਾਨੂੰ ਅਗਰ ਅਸੀਂ ਗੱਲ ਕਰੀਏ ਹੈ ਤੇ ਸਿਰਫ ਬੜਾ ਡੇਲੀ ਨੀਡ ਆ ਹਾਰਾਂ ਚ ਜਾਨਣਾ ਫਲਾਏ ਮੰਦਰਾ ਚ ਜਾਨਣਾ ਇੱਕ ਨੀਡ ਆ ਬਹੁਤ ਜ਼ਿਆਦਾ ਇਹਦੀ ਜਿੰਨੀ ਪ੍ਰੋਡਕਸ਼ਨ ਵਧ ਕੀਤੀ ਜਾਵੇ ਉੰਨੀ ਵਧਿਆ ਉਦਾਂ ਜਿਹੜੇ ਆਮ ਤੌਰ ਤੇ ਇਹ ਫੁੱਲ ਕਿੱਥੋਂ ਆਉਂਦੇ ਨੇ ਸਾਰੇ ਜਿਹੜੇ ਜੜੀ ਬੀੜੀ ਕਰਦਾ ਆਪਣੇ ਪੰਜਾਬ ਚ ਹੈਗਾ ਆਪਣੇ ਜ਼ਿਲ੍ਹੇ ਚ ਹੈਗਾ ਹੋਏ ਦੰਦਾ ਨਹੀਂ ਆਪਣਾ ਅਗਰ ਅਸੀਂ ਗੱਲ ਕਰੀਏ ਸਾਡੇ ਕੋ ਥੋੜੇ ਇਸ ਸਾਲ ਲੈ ਕੇ ਗਏ ਨੇ ਇੱਕ ਫਾਰਮਰ ਨੇ ਕੀਤੀ ਹੈ ਖੇਤੀ ਆਪਣਾ ਫਲਾਵਰ ਦੀ ਬਾਕੀ ਅਗਰ ਅਸੀਂ ਗੱਲ ਕਰੀਏ ਤੇ ਸਪਲਾਈ ਜ਼ਿਆਦਾਤਰ ਹਿਮਾਚਲ ਤੋਂ ਜਾਂ ਪੂਨੇ ਪੂਨੇ ਤੋਂ ਹੋ ਰਹੀ ਹੈ ਉਤੋਂ ਆਉਂਦੇ ਆ ਤੇ ਉਨੀ ਪ੍ਰੋਡਕਸ਼ਨ ਮੱਕੀ ਦੀ ਕੋਸਟਿੰਗ ਵਧ ਜਾਂਦੀ ਹੈ ਜਦੋਂ ਟ੍ਰਾਂਸਪੋਰਟੇਸ਼ਨ ਤੇ ਆਣਾ ਅਗਰ ਇਹ ਜੀ ਰੱਤੇ ਤਿਆਰ ਹੋ ਜਾਏ ਤੇ ਉਹੀ ਸਸਤੀ ਹੋ ਜਾਏਗੀ ਹੌਣ ਵਾਲੇ ਸਮਝ ਕੀ ਹੁੰਦੀ ਹੈ ਜਦੋਂ ਸੋਚਾ ਪ੍ਰੋਜੈਕਟ ਬਣਾਉਣਾ ਦੇਖੋ ਆਪਸੀ ਫਰਵਰੀ ਚ ਦੇ ਇੱਕ ਸੀਡ ਲੈ ਕੇ ਆ ਰਹੇ ਆ ਉਹ ਲੈਬ ਚ ਇੱਕ ਤਿਆਰ ਕੀਤਾ ਗਿਆ ਜਿਹੜਾ ਕਿ ਇਕੋ ਪਲਾਂਟ ਨੂੰ ਮਾਰਚ ਬੈਂਗਨ ਟਮਾਟਰ ਲੱਗੇਗਾ ਅਜੇ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਵੀ ਪੰਜਾਬ ਲੈਵਲ ਤੇ ਕਿਸੇ ਕੋਲ ਸੀਡ ਹੈਗਾ ਇਹ ਵਾਲਾ ਦੂਸਰਾ ਅਸੀਂ ਕਿਸ ਖੇਤੀ ਤੇ ਮੈਂ ਸਟੱਡੀ ਕਰ ਰਹੇ ਹਾਂ ਜਿੱਦਾਂ ਮੇਰੀ ਸਟੱਡੀ ਜਿਹਦੇ ਉਹਦੇ ਮੇਰੇ ਇਹ ਡਾਊਟ ਨੇ ਉਹ ਕਲੀਅਰ ਹੋ ਜਾਣਗੇ ਫਿਰ ਅਸੀਂ ਕਿਸਰਦੀ ਖੇਤੀ ਦਾ ਵੀ ਸੈਟਅਪ ਲਾਵਾਂਗੇ ਨੋਜਾਂ ਨੂੰ ਇਹੀ ਹੈ ਵੀ ਬਾਹਰ ਵੱਲੇ ਪਾਸੇ ਇੱਕ ਏਮਨਾ ਬਣਾਓ ਆਪਣੇ ਪੰਜਾਬ ਚ ਵੀ ਬਹੁਤ ਕੋਚਾ ਹੈ ਅਗਰ ਕਰਨਾ ਚਾਹੀਏ ਜਰੜਮ ਜਤੈਨਾ ਜੀ ਅਸੀਂ ਵੈਜੀਟੇਬਲਸ ਦੇ ਵਿੱਚ ਸਾਰੀਆਂ ਵੈਰਾਈਟੀਆਂ ਜਿੱਦਾਂ ਇੰਗਲਿਸ਼ ਵੈਜੀਟੇਬਲਸ ਹੋ ਗਈਆਂ ਜਾਂ ਗਰਮੀ ਦੇ ਹੁਣ ਅਪਕਮਿੰਗ ਸੀਜ਼ਨ ਚ ਸਮਰਦੀ ਵੈਰਾਈਟੀਆਂ ਨੇ ਉਹ ਸਾਰੀਆਂ ਤਿਆਰ ਕਰ ਰਹੇ ਹਾਂ ਫਲਾਵਰਸ ਹੀ ਖੇਤੀ ਤੋਂ ਸ਼ੁਰੂ ਕੀਤੀ ਹੈ ਪਿਛਲੇ ਸਾਲ ਤੋਂ ਫਲਾਵਰਸ ਦਾ ਬੜਾ ਅੱਛਾ ਰਿਜ਼ਲਟ ਮਿਲਿਆ ਸਾਨੂੰ ਔਰ ਵਧੀਆ ਖੇਤੀ ਕਰ ਰਹੇ ਹਾਂ ਕਰਨ ਵਾਲਾ ਸੱਚਾ ਕੋਣ ਕਰਦਾ ਵਾ ਤਾਂ ਪਿਛੇ ਵੱਜੀ ਤੁਸੀਂ ਕੀ ਕਰਦਾ ਕਰਦਾ ਮੇਰਾ ਬ੍ਰਦਰ ਨਾਲ ਮੈਂ ਪਿਛੇ ਤੋਂ ਮੈਨੂੰ ਤੇ 17 ਸਾਲ ਹੋ ਗਏ ਸ਼ਾਪ ਤੇ ਆਪਣੀ ਮੇਰੀ ਸ਼ਾਪ ਹੈ ਤੇ ਇਹਨੇ ਮੈਨੂੰ ਜੁਆਇਨ ਕੀਤਾ ਸੀ 2014 ਦੇ ਕੋਲ ਜਦੋਂ ਪਾਸ ਆਊਟ ਹੋ ਕੇ ਆਇਆ ਸੀ ਤੇ ਉਸ ਤੋਂ ਬਾਅਦ ਇਹਨੇ ਮੇਰੇ ਫੈਮਿਲੀ ਮਤਲਬ ਕਿ ਬਿਜ਼ਨਸ ਸੰਭਾਲਿਆ ਨਾਲ ਤੇ ਸਾਨੂੰ ਲਾਕਡਾਊਨ ਦੇ ਵਿੱਚ ਥੋੜਾ ਮੌਕਾ ਮਿਲਿਆ ਸੀ ਕੰਮ ਕਰਨ ਦਾ ਸੋਚਣ ਦਾ ਕਿ ਵਾਕਿਆ ਚੀਜ਼ ਇੱਕ ਨਵੀਂ ਹੈ ਟੈਕਨੀਕ ਜਿਹੜੀ ਇੱਥੇ ਪੰਜਾਬ 'ਚ ਹੈ ਨਹੀਂ ਹੈ ਆਪਣੇ ਅਦਰ ਗੁਰਦਾਸਪੁਰ ਡਿਸਟ੍ਰਿਕਟ ਦੀ ਸਾਈਡ ਤੇ ਤੇ ਅਸੀਂ ਇਹਨੂੰ ਇਹਦੇ ਵੱਲ ਸ਼ੁਰੂ ਕੀਤਾ ਕੋਠੇ ਤੋਂ ਸਟਾਰਟ ਕਰਕੇ ਫਿਰ ਅਸੀਂ ਦੋਗਣਾਂ ਜਗ੍ਹਾ ਫਰੋਂ ਨੂੰ ਉਮੀਦ ਆ ਕਿਸ ਤੋਂ ਵਧਾਵਾਂਗੇ ਕੰਮ ਘਟਾਵਾਂਗੇ ਨਹੀਂ ਵਧਾਵਾਂਗੇ ਔਰ ਜਿੰਨੇ ਸਾਡੇ ਨਾਲ ਵਰਕਰ ਜੁੜੇ ਨੇ ਉਹਨਾਂ ਨੂੰ ਵੀ ਨਾਲ ਬੇਰੁਜ਼ਗਾਰ ਜਿਹੜੇ ਉਹਨਾਂ ਨੂੰ ਵੀ ਕੰਮ ਮਿਲ ਰਿਹਾ ਤੇ ਵਧੀਆ ਸਰਵਸ ਕਰ ਰਿਹਾ ਸੋ ਵਧੀਆ ਤੁਸੀਂ ਇੰਜੀਨੀਅਰਿੰਗ ਕੀਤੀ ਹੈ ਜੀ ਹਾਂਜੀ ਮੈਂ ਵੀ ਇੰਜੀਨੀਅਰਿੰਗ ਕੀਤੀ ਹੈ ਆਪਣੀ ਆਈਟੀ ਇਨਫੋਰਮੇਸ਼ਨ ਟੈਕਨੋਲੋਜੀ ਆਪਣੀ ਅਡਰੈਸਸਸ ਕਾਲਜ ਤੋਂ ਦੀਨਾਨਗਰ ਤੋਂ ਬ੍ਰਦਰ ਨੇ ਤੇ ਲਵਲੀ ਇੰਸਟੀਟਿਊਟ ਤੋਂ ਕੀਤੀ ਹੈ ਮੈਂ ਲੋਕਲੀ ਕੀਤੀ ਹੈ ਰੁਝਾਨ ਕਿੱਥੋਂ ਆਇਆ ਰੁਝਾਨ ਇਕੱਲੀ ਆਪਣਾ ਫੈਮਿਲੀ ਬਿਜ਼ਨਸ ਹੈ ਨਾ ਐਗਰੀਕਲਚਰ ਦਾ ਸੀਡਰ ਪੈਸੇਡ ਦਾ ਤੇ ਥੋੜਾ ਇਹਦਾ ਚੁਗਾਵਤਾ ਆਇਆ ਕਿ ਅੱਜਕੱਲ ਕੰਪੀਟੀਸ਼ਨ ਦਾ ਜ਼ਮਾਨਾ ਬਹੁਤ ਹੈ ਠੀਕ ਹੈ ਔਰ ਚੀਜ਼ ਬਾਜ਼ਾਰ ਨਾਲੋਂ ਹਟ ਕੇ ਅਗਰ ਕੁਝ ਕਰਾਂਗੇ ਮੇਰੇ ਦਾਦਾ ਜੀ ਸਟਾਰਟਿੰਗ ਤੋਂ ਪਹਿਲੇ ਪਨੀਰ ਦਾ ਕੰਮ ਕਰਦੇ ਸੀ ਪਰ ਉਹ ਹੋਰ ਤਰੀਕੇ ਨਾਲ ਕਰਦੇ ਸੀ ਅਸੀਂ ਉਹਨੂੰ ਉਸ ਚੀਜ਼ ਨੂੰ ਕਰਕੇ ਥੋੜਾ ਮੋਲਡ ਕਰਕੇ ਕਿ ਨਵੇਂ ਤਰੀਕੇ ਨਾਲ ਤਿਆਰ ਕਰੀਏ ਫਿਰ ਬ੍ਰਦਰ ਪੂਨੇ ਗਿਆ ਸੀ ਆਪਣੀ ਆਪਣਾ ਕੋਚਿੰਗ ਲੈਣ ਲਈ ਉੱਥੋਂ ਸਾਰਾ ਸਿੱਖਿਆ ਆਪਣੇ ਡਾਊਟਸ ਵਗੈਰਾ ਕਲੀਅਰ ਕਿਤੇ ਪ੍ਰੋਟ੍ਰੇਜ਼ਾ ਕੰਮ ਸ਼ੁਰੂ ਕੀਤਾ ਤੇ ਹੁਣ ਅਪਕਮਿੰਗ ਪ੍ਰੋਜੈਕਟ ਕਾਫੀ ਲੈ ਕੇ ਆ ਰਹੇ ਹਾਂ ਜਿੱਦਾਂ ਹਾਈਡਰੋਪੋਨਿਕ ਦਾ ਸੋਚਿਆ ਹੈ ਜਿੱਦਾਂ ਸਬਜ਼ੀ ਦੀ ਰੀਪੇਰ ਕਰਦੇ ਆਗੇ ਉਹ ਤੇ ਜਿਹੜੀ ਖਾਦਾਂ ਵੱਖਾਦਾਂ ਦਾ ਕਿੰਨਾ ਕਿ ਇਸਤੇਮਾਲ ਕੀਤਾ ਜਾਂਦਾ ਸਰ ਖਾਦ ਅਸੀਂ ਜਿਆਦਾ ਜਰੈਲੀ ਖਾਦ ਨਹੀਂ ਯੂਜ਼ ਕਰਦੇ ਜਿਦਾ ਯੂਰੀਆ ਆਪਣਾ ਇਹ ਚੀਜ਼ਾਂ ਸੀ ਯੂਜ਼ ਨਹੀਂ ਕਰਦੇ ਅਸੀਂ ਆਰਗੈਨਿਕ ਖਾਦਾਂ ਯੂਜ਼ ਕਰਦੇ ਹਾਂ ਜਿਦਾ ਵਰਮੀ ਕੰਪੋਸਟ ਹੋ ਗਈ ਹੋਰ ਆਰਗੈਨਿਕ ਮੈਨਰਸ ਬੜੇ ਆਂਦੇ ਨੇ ਕੰਪਨੀਆਂ ਦੇ ਉਹ ਯੂਜ਼ ਕਰਦੇ ਹਾਂ ਕਿੰਨਾ ਸਮਾਂ ਹੋ ਗਿਆ ਕੰਮ ਕਰਦਿਆਂ ਤੇ ਕਿੰਨੇ ਕੁ ਅੰਕ ਵਿੱਚ ਵਾਧਾ ਹੋਇਆ ਚਨਾ ਪੈਕ ਮਾਰ ਸਰ ਉਦਾਂ ਇਸ ਫੀਲਡ 'ਚ ਮੰਨੋ ਕਿ ਅਸੀਂ 2020 ਤੋਂ ਸਟਾਰਟ ਕੀਤਾ ਤੇ ਜਿਹੜਾ ਹਾਈ ਸਕੇਲ ਦੇ ਜਿਹੜਾ ਅਸੀਂ ਆ 2 ਸਾਲ ਹੋਏ ਸਾਨੂੰ ਕਰਦੇ ਤੇ ਵਧੀਆ ਪ੍ਰੋਫਿਟ ਮ